ਹੈਲੋ ਫਰੈਂਡਸ, ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਬਹੁਤ ਹੀ ਜ਼ਿਆਦਾ ਵਧੀਆ ਸਵੀਟ ਡਿਸ਼, ਜੋ ਕਿ ਸਰਦੀਆਂ ਵਿੱਚ ਬਹੁਤ ਹੀ ਜ਼ਿਆਦਾ ਵਧੀਆ ਲੱਗਦੀ ਹੈ ਤੇ ਆਪਾਂ ਇਹ ਬਹੁਤ ਮਤਲਬ ਸੌਖੀ ਹੁੰਦੀ ਹੈ ਬਣਾਉਣੀ। ਜਦੋਂ ਵੀ ਘਰੇ ਤੁਹਾਡੇ ਕੋਈ ਵੀ ਮਹਿਮਾਨ ਆ ਜਾਵੇ, ਤੁਸੀਂ ਬਹੁਤ ਸੌਖਾ ਬਣਾ ਸਕਦੇ ਹੋ। ਉਸ ਲਈ ਆਪਾਂ ਇੱਕ ਗਲਾਸ ਬਾਸਮਤੀ ਚਾਵਲ ਲਏ ਹਨ, ਜਿਨ੍ਹਾਂ ਨੂੰ ਆਪਾਂ ਚਾਰ ਪੰਜ ਵਾਰ ਚੰਗੀ ਤਰ੍ਹਾਂ ਵਾਸ਼ ਕਰ ਲਿਆ ਹੈ। ਆਪਾਂ ਚੌਲਾਂ ਨੂੰ ਚੰਗੀ ਤਰ੍ਹਾਂ ਵਾਸ਼ ਕਰਕੇ ਰੱਖ ਲਿਆ ਹੈ। ਦੂਜੇ ਪਾਸੇ ਆਪਾਂ ਗਾਜਰਾਂ ਲਈਆਂ ਨੇ ਚਾਰ ਸੌ ਗ੍ਰਾਮ, ਜਿਨ੍ਹਾਂ ਨੂੰ ਆਪਾਂ ਚੰਗੀ ਤਰ੍ਹਾਂ ਕੱਟ ਕੇ ਛਿੱਲ ਲਿਆ ਤੇ ਚੰਗੀ ਤਰ੍ਹਾਂ ਇਹਨਾਂ ਨੂੰ ਵਾਸ਼ ਕਰ ਲਿਆ ਹੈ ਤੇ ਉਸ ਨੂੰ ਹੁਣ ਆਪਾਂ ਕੱਦੂਕਸ਼ ਕਰਾਂਗੇ। ਇਹ ਬਹੁਤ ਹੀ ਜ਼ਿਆਦਾ ਡਿਸ਼ ਬਣਦੀ ਹੈ। ਗਾਜਰਾਂ ਤੁਹਾਨੂੰ ਪਤਾ ਹੀ ਕਿ ਆਪਣੇ ਲਈ ਬਹੁਤ ਜ਼ਿਆਦਾ ਵਧੀਆ ਹੁੰਦੀਆਂ ਨੇ। ਇਸ ਵਿੱਚ ਕਾਫੀ ਜ਼ਿਆਦਾ ਆਇਰਨ ਹੁੰਦਾ ਹੈ, ਜੋ ਕਿ ਆਪਣੀ ਅੱਖਾਂ ਲਈ ਬਹੁਤ ਵਧੀਆ ਹੁੰਦਾ ਹੈ ਤੇ ਆਪਣੀ ਖੂਨ ਦੀ ਕਮੀ ਲਈ ਵੀ ਬਹੁਤ ਜ਼ਿਆਦਾ ਵਧੀਆ ਹੁੰਦਾ। ਇਸ ਨਾਲ ਸਕਿਨ ਵੀ ਕਾਫੀ ਜ਼ਿਆਦਾ ਆਪਣੀ ਵਧੀਆ ਰਹਿੰਦੀ ਹੈ। ਇਸ ਕਰਕੇ ਸਰਦੀਆਂ 'ਚ ਗਾਜਰਾਂ ਮੋਸਟਲੀ ਖਾਇਆ ਜਾਂਦਾ ਹੈ। ਅੱਛਾ, ਆਪਾਂ ਹੁਣ ਗਾਜਰਾਂ ਦੀ ਸਪੈਸ਼ਲ ਡਿਸ਼ ਤਿਆਰ ਕਰਨ ਜਾ ਰਹੇ ਹਾਂ ਤੇ ਇਹ ਬਹੁਤ ਹੀ ਜ਼ਿਆਦਾ ਵਧੀਆ ਬਣਦੀ ਹੈ। ਤੁਸੀਂ ਇੱਕ ਵਾਰ ਜ਼ਰੂਰ ਇਸ ਨੂੰ ਟਰਾਈ ਕਰਿਓ। ਹੁਣ ਆਪਾਂ ਇਹਨੂੰ ਬਿੱਲੀ ਕਸ਼ ਕਰਦੇ ਹਾਂ। ਹੁਣ ਆਪਣੀਆਂ ਗਾਜਰਾਂ ਕੱਦੂਕਸ਼ ਹੋ ਚੁੱਕੀਆਂ ਨੇ ਤੇ ਉਹ ਹੁਣ ਇਸ ਨੂੰ ਬਣਾਉਣ ਲਈ ਆਪਾਂ ਹੋਰ ਵੀ ਸਮਾਨ ਲਿਆ ਏ। ਉਸ ਲਈ ਆਪਾਂ ਲਏ ਨੇ ਬਦਾਮ ਤੇ ਪਿਸਤੇ, ਜਿਨ੍ਹਾਂ ਨੂੰ ਆਪਾਂ ਬਰੀਕ ਕੱਟ ਲਿਆ ਏ। ਆਪਾਂ ਲਈਆਂ ਨੇ ਕੁਝ ਦਾਖਾਂ, ਉਹ ਵੀ ਆਪਾਂ ਬਰੀਕ ਕੱਟ ਲਈਆਂ ਨੇ। ਆਪਾਂ ਲਿਆ ਏ ਨਾਰੀਅਲ, ਉਸ ਨੂੰ ਵੀ ਆਪਾਂ ਬਰੀਕ ਕੱਟ ਲਿਆ ਏ। ਦੇਸੀ ਘਿਓ ਲਿਆ ਏ ਅੱਧੀ ਕੜਛੀ। ਆਪਾਂ ਲਈਏ ਖੰਡ, ਜਿੰਨੇ ਆਪਾਂ ਚੌਲ ਲਏ ਸੀ ਉਸ ਤੋਂ ਥੋੜ੍ਹੇ ਜਿਹੇ ਘੱਟ ਆਪਾਂ ਖੰਡ ਲਈਏ, ਕਿਉਂਕਿ ਗਾਜਰਾਂ ਵਿੱਚ ਵੀ ਬਹੁਤ ਮਿੱਠਾ ਹੁੰਦਾ ਹੈ। ਤੇ ਆਪਾਂ ਲਈਏ ਇੱਕ ਚਮਚਾ ਸੌਂਫ। ਦੂਜੇ ਪਾਸੇ ਆਪਾਂ ਕੜਾਹੀ ਗਰਮ ਹੋਣ ਲਈ ਰੱਖ ਦਿੱਤੀ ਹੈ। ਚਲੋ ਹੁਣ ਆਪਾਂ ਪ੍ਰੋਸੈਸ ਸਟਾਰਟ ਕਰਦੇ ਹਾਂ। ਹੁਣ ਆਪਾਂ ਇਸ ਵਿੱਚ ਘਿਓ ਐਡ ਕਰਾਂਗੇ। ਘਿਓ ਆਪਣਾ ਐਡ ਹੋ ਚੁੱਕਿਆ ਹੈ। ਇਸ ਨੂੰ ਥੋੜ੍ਹਾ ਜਿਹਾ ਗਰਮ ਹੋਣ ਦੇਵਾਂਗੇ। ਘਿਓ ਆਪਣਾ ਮੈਲਟ ਹੋ ਚੁੱਕਿਆ ਹੈ।
ਹੁਣ ਇਸ ਵਿੱਚ ਐਡ ਕਰਾਂਗੇ ਬਦਾਮ ਤੇ ਪਿਸਤੇ। ਇਸ ਨੂੰ ਆਪਾਂ ਹਲਕਾ ਜਿਹਾ ਭੁੰਨਾਂਗੇ ਤੇ ਇਸ ਵਿੱਚ ਨਾਲ ਹੀ ਆਪਾਂ ਨਾਰੀਅਲ ਐਡ ਕਰ ਦੇਣਾ ਹੈ, ਜੋ ਕਿ ਆਪਾਂ ਬਰੀਕ ਕੱਟ ਰੱਖਿਆ ਸੀ। ਹੁਣ ਇਸ ਵਿੱਚ ਐਡ ਕਰਾਂਗੇ ਦਾਖਾਂ। ਹੁਣ ਇਸ ਵਿੱਚ ਐਡ ਕਰਾਂਗੇ ਆਪਾਂ ਸੌਂਫ। ਇਹਨਾਂ ਨੂੰ ਆਪਾਂ ਹਲਕਾ ਜਿਹਾ ਭੁੰਨ ਲਵਾਂਗੇ ਤਾਂ ਕਿ ਇਹਨਾਂ ਦਾ ਕੱਚਾ ਜਿਹਾ ਟੇਸਟ ਨਾ ਆਵੇ। ਤੇ ਇਸ ਜਦੋਂ ਆਪਾਂ ਇਹਨਾਂ ਨੂੰ ਹਲਕਾ ਜਿਹਾ ਭੁੰਨ ਲੈਂਦੇ ਘਿਓ ਵਿੱਚ, ਇਸ ਨਾਲ ਥੋੜ੍ਹਾ ਜਿਹਾ ਇਸਦਾ ਜਿਹੜਾ ਫਲੇਵਰ ਵੱਧ ਜਾਂਦਾ ਹੈ ਤੇ ਖਾਣ ਵਿੱਚ ਵੀ ਸਵਾਦ ਲੱਗਦੇ ਨੇ ਤੇ ਕੱਚਾਪਨ ਮਹਿਸੂਸ ਨਹੀਂ ਹੁੰਦਾ। ਹੁਣ ਇਸ ਵਿੱਚ ਆਪਾਂ ਗਾਜਰਾਂ ਨੂੰ ਐਡ ਕਰਾਂਗੇ ਤਾਂ ਕਿ ਇਹਨੂੰ ਹਲਕਾ ਜਿਹਾ ਭੁੰਨਾਂਗੇ ਤਾਂ ਕਿ ਗਾਜਰਾਂ ਵਿੱਚ ਜਿਹੜਾ ਵੀ ਪਾਣੀ ਹੁੰਦਾ ਉਹ ਚੰਗੀ ਤਰ੍ਹਾਂ ਸੁੱਕ ਜਾਵੇ। ਇਹਨੂੰ ਤੋਂ ਇਹਨੂੰ ਮੀਡੀਅਮ ਸੇਕ ਤੇ ਪਕਾਉਣਾ ਹੈਗਾ, ਭੁੰਨਣਾ ਹੈਗਾ। ਤੇ ਇੱਕ ਗੱਲ ਹੋਰ, ਜਿੰਨੇ ਆਪਾਂ ਇੱਕ ਗਲਾਸ ਚਾਵਲ ਲਿਆ ਸੀ ਉਸ ਲਈ ਆਪਾਂ ਦੋ ਗਲਾਸ ਪਾਣੀ ਲਿਆ ਏ। ਇਸ ਨੂੰ ਹਲਕੇ ਹੱਥਾਂ ਦੇ ਨਾਲ ਹਿਲਾਉਂਦੇ ਰਹਿਣਾ ਹੈ ਤਾਂ ਕਿ ਗਾਜਰਾਂ ਜੋ ਆਪਣੇ ਨੀਚੇ ਨਾ ਲੱਗ ਜਾਣ। ਗਾਜਰਾਂ ਆਪਣੀਆਂ ਭੁੱਜ ਚੁੱਕੀਆਂ ਨੇ। ਹੁਣ ਇਸ ਵਿੱਚ ਆਪਾਂ ਚਾਵਲਾਂ ਨੂੰ ਐਡ ਕਰ ਦਾਂਗੇ, ਜੋ ਕਿ ਆਪਾਂ ਧੋ ਕੇ ਭਿਉ ਭਿਉਂ ਕੇ ਚੰਗੀ ਤਰ੍ਹਾਂ ਵਾਸ਼ ਕਰਕੇ ਇਹਨਾਂ ਨੂੰ ਰੱਖ ਲਿਆ ਸੀ। ਹੁਣ ਇਸ ਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰਾਂਗੇ ਗਾਜਰਾਂ ਦੇ ਵਿੱਚ। ਇਸ ਨੂੰ ਆਪਾਂ ਚੰਗੀ ਤਰ੍ਹਾਂ ਚਾਵਲਾਂ ਨੂੰ ਆਪਾਂ ਗਾਜਰਾਂ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ। ਹੁਣ ਇਸ ਵਿੱਚ ਹੁਣ ਇਸ ਵਿੱਚ ਆਪਾਂ ਪਾਣੀ ਐਡ ਕਰਾਂਗੇ। ਪਾਣੀ ਐਡ ਕਰਨ ਤੋਂ ਬਾਅਦ ਇਸ ਨੂੰ ਮੀਡੀਅਮ ਆਂਚ ਤੇ ਪਕਾਵਾਂਗੇ, ਚੰਗੀ ਤਰ੍ਹਾਂ ਮਿਕਸ ਕਰਾਂ। ਪਾਣੀ ਐਡ ਕਰਨ ਤੋਂ ਬਾਅਦ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ ਤੇ ਇਸ ਨੂੰ ਢੱਕਣ ਢੱਕ ਕੇ ਪਕਾਵਾਂਗੇ। ਤੁਸੀਂ ਦੇਖ ਸਕਦੇ ਹੋ ਇਹਦਾ ਰੰਗ ਬਹੁਤ ਜ਼ਿਆਦਾ ਪਿਆਰਾ ਆ ਚੁੱਕਿਆ ਹੈ। ਹੁਣ ਇਸ ਨੂੰ ਇੱਕ ਵਾਰੀ ਫੇਰ ਹਲਕੇ ਹੱਥਾਂ ਨਾਲ ਹਿਲਾ ਦਿਓ, ਮਿਕਸ ਕਰ ਦਵੋ ਤੇ ਦੁਬਾਰਾ ਫਿਰ ਢੱਕਣ ਰੱਖ ਕੇ ਪੱਕਣ ਲਈ ਆਪਾਂ ਛੱਡ ਦੇਵਾਂਗੇ। ਇਸ ਨੂੰ ਦਸ ਤੋਂ ਪੰਦਰਾਂ ਮਿੰਟ ਲਈ ਪਕਾਵਾਂਗੇ। ਚਾਵਲ ਆਪਣੇ ਪੱਕਣੇ ਸਟਾਰਟ ਹੋ ਚੁੱਕੇ ਨੇ, ਲਗਭਗ ਸੱਤਰ ਪਰਸੈਂਟ ਪੱਕ ਚੁੱਕੇ ਨੇ। ਹੁਣ ਇਸ ਵਿੱਚ ਆਪਾਂ ਇੱਕ ਕਟੋਰੀ ਜੋ ਖੰਡ ਦੀ ਲਈ ਸੀ ਉਸ ਨੂੰ ਐਡ ਕਰਾਂਗੇ। ਐਡ ਕਰਨ ਤੋਂ ਬਾਅਦ ਇਸ ਨੂੰ ਮਿਕਸ ਕਰਾਂਗੇ।
ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਇਸ ਨੂੰ ਫਿਰ ਢੱਕਣ ਢੱਕ ਕੇ ਪਕਾਵਾਂਗੇ। ਇਹ ਬਹੁਤ ਹੀ ਜ਼ਿਆਦਾ ਖਾਣ ਵਿੱਚ ਡਿਲੀਸ਼ੀਅਸ ਹੁੰਦੇ ਨੇ, ਬਹੁਤ ਜ਼ਿਆਦਾ ਸਵਾਦ ਬਣਦੇ ਨੇ। ਤੇ ਇਹਨਾਂ ਵਿੱਚ ਗਾਜਰਾਂ ਵਿੱਚ ਤੁਹਾਨੂੰ ਪਤਾ ਹੀ ਹੈ ਕਿ ਆਇਰਨ ਬਹੁਤ ਜ਼ਿਆਦਾ ਹੁੰਦਾ ਹੈ, ਕਿ ਆਪਣੀ ਜੋ ਆਪਣੀ ਬਾਡੀ ਲਈ ਕਾਫੀ ਜ਼ਿਆਦਾ ਬੈਨੀਫੀਸ਼ੀਅਲ ਹੁੰਦਾ ਹੈ। ਖੰਡ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਿੱਤਾ ਹੈ। ਹੁਣ ਇਸ ਨੂੰ ਫਿਰ ਦਸ ਤੋਂ ਪੰਜ ਤੋਂ ਸੱਤ ਮਿੰਟ ਲਈ ਕਵਰ ਕਰਕੇ ਪਕਾਵਾਂਗੇ। ਇਸ ਨੂੰ ਇੱਕ ਵਾਰੀ ਹਲਕੇ ਹੱਥ ਨਾਲ ਫਿਰ ਮਿਕਸ ਕਰਾਂਗੇ। ਮਿਕਸ ਕਰਨ ਤੋਂ ਬਾਅਦ ਇਸ ਨੂੰ ਫਿਰ ਕਵਰ ਕਰ ਦਾਂਗੇ। ਕਵਰ ਕਰਨ ਤੋਂ ਬਾਅਦ ਦੋ ਤਿੰਨ ਮਿੰਟ ਲਈ ਕਵਰ ਕਰਕੇ ਪਕਾਵਾਂਗੇ। ਹੁਣ ਇਸ ਦਾ ਇੱਕ ਚਾਵਲ ਦਾ ਤਿਣਕਾ ਲੈ ਕੇ ਚੈੱਕ ਕਰਾਂਗੇ, ਕੋਈ ਕਣੀ ਤਾਂ ਨਹੀਂ ਰਹਿ ਗਈ, ਕੱਚੇ ਤਾਂ ਨਹੀਂ। ਜੇ ਆਪਾਂ ਨੂੰ ਥੋੜ੍ਹੇ ਜਿਹੇ ਕੱਚੇ ਲੱਗੇ, ਇਸ ਨੂੰ ਫਿਰ ਕਵਰ ਕਰਕੇ ਪਕਾਵਾਂਗੇ। ਆਪਣੇ ਚਾਵਲ ਰਿੱਝ ਚੁੱਕੇ ਨੇ, ਪੱਕ ਚੁੱਕੇ ਨੇ, ਫਿਰ ਵੀ ਆਪਾਂ ਹਲਕਾ ਜਿਹਾ ਇਸ ਨੂੰ ਕਵਰ ਕਰਕੇ ਪਕਾਵਾਂਗੇ। ਆਪਣੇ ਚਾਵਲ ਪੱਕ ਚੁੱਕੇ ਨੇ। ਗੈਸ ਨੂੰ ਸਵਿਚ ਆਫ ਕਰ ਦੇਣਾ ਹੈ ਤੇ ਇਸ ਨੂੰ ਢੱਕਣ ਰੱਖ ਕੇ ਫਿਰ ਵੀ ਆਪਾਂ ਪੱਕਣ ਦੇਵਾਂਗੇ ਤਾਂ ਕਿ ਜੋ ਕਿ ਇਕੱਲੇ ਇਕੱਲੇ ਹੋ ਜਾਣ। ਪੰਜ ਸੱਤ ਮਿੰਟ ਲਈ ਇੱਦਾਂ ਹੀ ਆਪਾਂ ਰੱਖਾਂਗੇ ਵੀ ਇਸ ਨਾਲ ਜੋ ਚਾਵਲ ਹੈ ਉਹ ਇਕੱਲਾ ਇਕੱਲਾ ਹੋ ਜਾਂਦਾ, ਬੜਾ ਸੋਹਣਾ ਨਿਖੜ ਜਾਂਦੇ ਨੇ ਤੇ ਦੇਖਣ ਵਿੱਚ ਵੀ ਬੜੇ ਸੋਹਣੇ ਲੱਗਦੇ ਨੇ। ਦੂਜੇ ਪਾਸੇ ਆਪਾਂ ਥੋੜ੍ਹੇ ਜਿਹੇ ਬਦਾਮ, ਕਾਜੂ, ਪਿਸਤਾ ਤੇ ਸੌਗੀ ਜੋ ਇਹਨਾਂ ਨੂੰ ਬਰੀਕ ਕੱਟ ਲਿਆ ਹੈ, ਇਸ ਨਾਲ ਆਪਾਂ ਇਹਨਾਂ ਨੂੰ ਡੈਕੋਰੇਟ ਕਰਾਂਗੇ। ਆਪਾਂ ਨੂੰ ਪੰਜ ਤੋਂ ਸੱਤ ਮਿੰਟ ਹੋ ਚੁੱਕੇ ਨੇ। ਹੁਣ ਆਪਾਂ ਇਸ ਨੂੰ ਚੈੱਕ ਕਰਦੇ ਹਾਂ। ਤੁਸੀਂ ਦੇਖ ਸਕਦੇ ਹੋ ਆਪਣੇ ਗਾਜਰਾਂ ਵਾਲੇ ਚਾਵਲ ਜੋ ਕਿ ਬਹੁਤ ਜ਼ਿਆਦਾ ਸੋਹਣੇ ਬਣੇ ਨੇ। ਇਹ ਇਕੱਲੇ ਇਕੱਲੇ ਨਿਖੜ ਵੀ ਚੁੱਕੇ ਨੇ ਤੇ ਇਹ ਹੁਣ ਤੁਸੀਂ ਇਸ ਨੂੰ ਗਰਮਾ ਗਰਮ ਸਰਵ ਕਰ ਸਕਦੇ ਹੋ। ਇਸ ਨੂੰ ਗਾਜਰਾਂ ਵਾਲੇ ਜਰਦਾ ਵੀ ਕਿਹਾ ਜਾਂਦਾ ਹੈ ਜਾਂ ਗਾਜਰਾਂ ਵਾਲੇ ਮਿੱਠੇ ਚਾਵਲ ਵੀ ਕਿਹਾ ਜਾਂਦਾ ਹੈ। ਹੁਣ ਇਸ ਨੂੰ ਆਪਾਂ ਸਰਵ ਕਰਦੇ ਹਾਂ। ਆਪਣੇ ਗਾਜਰਾਂ ਵਾਲੇ ਜਰਦਾ ਬਣ ਕੇ ਤਿਆਰ ਨੇ, ਗਾਜਰਾਂ ਵਾਲੇ ਚਾਵਲ ਰੈਡੀ ਟੂ ਸਰਵ। ਤੁਸੀਂ ਦੇਖ ਸਕਦੇ ਹੋ ਕਿੰਨੇ ਸੋਹਣੇ ਲੱਗ ਰਹੇ ਨੇ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ, ਇਸ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਪਲੀਜ਼ ਮੇਰੇ ਚੈਨਲ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ। Thank you for watching.
ਗਾਜਰਾਂ ਵਾਲਾ ਜਰਦਾ ਖਾਓ ਤੇ ਘਰਦਿਆਂ ਨੂੰ ਵੀ ਖਵਾਓ, ਸਰਦੀਆਂ ਦੀ ਬੈਸਟ ਡਿਸ਼। ਤੇ ਵਾਓ ਵਾਓ ਕਮੈਂਟ ਲਓ। Thank you for watching. Bye bye.